ਮਾਮਾ ਜੀ ਦੀ ਬੇਟੀ ਆਈ ਸੀ ਸਾਡੇ ਕੋਲ ਪਿਛਲੇ ਤਕਰੀਬਨ 7 ਸਾਲ ਤੋਂ।
ਹਾਂਜੀ।
ਤੁਸੀਂ ਦੱਸ ਰਹੇ ਸੀ ਕਿ ਉਹਨਾਂ ਦੇ ਕਨਸੀਵਿੰਗ ਨਹੀਂ ਹੋ ਰਹੀ। ਉਹਨਾਂ ਨੂੰ ਫਾਈਬਰੋਇਡ ਤੇ ਉਹਨਾਂ ਦੀ ਜਿਹੜੀ ਬੱਚੇਦਾਨੀ ਉਹਦੇ ਸਵੈਲਿੰਗ ਆਈ ਹੋਈ ਸੀ।
ਹਾਂਜੀ। ਹਾਂਜੀ।
ਸੋ ਹੁਣ ਕਿਵੇਂ ਹੈ ਜੀ ਉਹ ਤੁਸੀਂ?
ਹਾਂਜੀ ਸਰ, ਉਹਨਾਂ ਨੂੰ ਬਹੁਤ ਜ਼ਿਆਦਾ ਫਰਕ ਹੈ। ਮੇਰੇ ਮਾਮਾ ਜੀ ਦੇ ਬੇਟੀ ਸੀਗੇ।
ਹਾਂਜੀ।
ਉਹਨਾਂ ਨੂੰ 7 ਸਾਲ ਹੋ ਗਏ, ਉਹਨਾਂ ਦੇ ਕਨਸੀਵਿੰਗ ਨਹੀਂ ਹੋ ਰਹੀ ਸੀ।
ਜੀ।
ਹਾਂਜੀ, ਉਹਨਾਂ ਨੇ ਬਹੁਤ ਜ਼ਿਆਦਾ ਦਵਾਈਆਂ ਖਾਧੀਆਂ, ਅੰਗਰੇਜ਼ੀ ਕਿਆ ਦੂਜੀਆਂ ਆਯੁਰਵੈਦਿਕ ਕਿਆ, ਸਾਰੀਆਂ ਦਵਾਈਆਂ ਖਾ ਕੇ ਦੇਖ ਲਿਆ ਸੀ।
ਜੀ।
ਸਾਰੇ ਉਹਨਾਂ ਨੂੰ ਕਹਿੰਦੇ ਸੀਗੇ ਕਿ ਤੁਹਾਡਾ ਆਪਰੇਟ ਹੀ ਹੋਏਗਾ, ਤੇ ਹੁਣ ਤੱਕ ਉਹਨਾਂ ਨੇ ਦਵਾਈਆਂ ਬਹੁਤ ਜ਼ਿਆਦਾ ਖਾ ਲਈਆਂ ਸੀਗੀਆਂ। ਹੁਣ ਤਾਂ ਉਹ ਆਪਣੀ ਹਿੰਮਤ ਹਾਰ ਗਏ ਸੀਗੇ।
ਜੀ।
ਕਹਿੰਦੇ ਸੀਗੇ ਕਿ ਵੀ ਮੇਰਾ ਪਤਾ ਨਹੀਂ ਕੀ ਬਣਨਾ ਹੈ।
ਹਾਂਜੀ।
ਉਸ ਤੋਂ ਬਾਅਦ ਹੁਣ ਉਹਨਾਂ ਨੇ ਤੁਹਾਡੇ ਕੋਲ ਤੋਂ ਆ ਕੇ ਦਵਾਈ ਲੱਤੀ ਸੀਗੀ। ਮੈਂ ਉਹਨਾਂ ਨੂੰ ਦੱਸਿਆ ਸੀਗਾ ਕਿ ਤੁਸੀਂ ਉੱਥੇ ਜਾਓ, ਸਰਹੰਦ ਜਾਓ, ਜਾ ਕੇ ਉੱਥੇ ਤੋਂ ਵੈਦ ਜੀ ਨੇ ਡਾਕਟਰ ਧਰਮਿੰਦਰ, ਉਹਨਾਂ ਤੋਂ ਦਵਾਈ ਲਓ।
ਹਾਂਜੀ। ਜੀ। ਜੀ।
ਤੇ ਉਹ ਤੁਹਾਡੇ ਕੋਲ ਆਏ ਤੇ ਉਹਨਾਂ ਨੇ ਇੱਕ ਮਹੀਨਾ ਦਵਾਈ ਲੱਤੀ ਤੇ ਇੱਕ ਮਹੀਨੇ ਦੇ ਨਾਲ 15 ਦਿਨ ਤੋਂ ਉਹਨਾਂ ਨੇ ਕਿਹਾ ਵੀ ਮੈਨੂੰ ਕੋਈ ਫਰਕ ਨਹੀਂ ਦਿਖ ਰਿਹਾ ਹੈਗਾ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਉਹਨਾਂ ਨੂੰ ਹਲਕਾ ਹਲਕਾ ਫਰਕ ਹੋਣਾ ਸ਼ੁਰੂ ਹੋ ਗਿਆ। ਉਹਨਾਂ ਨੂੰ ਸਰ ਡੇਟ ਹੀ ਨਹੀਂ ਸੀ ਆਉਂਦੀ ਹੈਗੀ, 6-6 ਮੰਥ ਪੀਰੀਅਡ ਨਹੀਂ ਸੀ ਆਉਂਦੇ ਉਹਨਾਂ ਨੂੰ, ਜ਼ਿਆਦਾ ਪ੍ਰੋਬਲਮ ਇਹ ਸੀ।
ਅੱਛਾ ਜੀ।
ਇੱਕ ਤਾਂ ਉਹਨਾਂ ਦਾ ਯੂਟਰਸ ਦਾ ਸਾਈਜ਼ ਵਧਿਆ ਹੋਇਆ ਸੀ, ਇੱਕ ਉਹਨਾਂ ਦੇ ਫਾਈਬਰੋਇਡ ਸੀਗੀਆਂ।
ਠੀਕ ਹੈ ਜੀ। ਹਾਂਜੀ।
ਤੇ ਸਰ ਤੁਹਾਡੇ ਕੋਲ ਆਏ ਤੇ ਉਹਨਾਂ ਨੇ 2 ਮਹੀਨੇ ਲਗਾਤਾਰ ਦਵਾਈ ਖਾਧੀ ਹੈ।
ਹਾਂਜੀ।
ਤੀਜਾ ਮਹੀਨਾ ਤਾਂ ਉਹਨਾਂ ਨੂੰ ਲੋੜ ਹੀ ਨਹੀਂ ਪਈ ਹੈਗੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਹੁਣ ਉਹਨਾਂ ਨੂੰ ਜਦੀ ਨਾਲ ਲੱਗਦੇ, ਹਾਂਜੀ, ਦੋ ਬੇਬੀ ਕਨਸੀਵ ਹੋ ਗਏ ਸੀਗੇ ਤੇ ਹੁਣ ਉਹਨਾਂ ਦੇ ਕੋਲ ਸਰ ਬੇਬੀ ਨੇ, ਦੋ ਨੇ।
ਹਾਂਜੀ। ਠੀਕ। ਅੱਛਾ ਜੀ।
ਹਾਂਜੀ, ਜੁੜਵਾ ਬੇਟੇ ਨੇ।
ਮੁਬਾਰਕਾਂ ਜੀ ਪਹਿਲਾਂ ਤਾਂ ਇਸ ਗੱਲ ਦੀਆਂ।
Thank you sir.
ਇੱਦਾਂ ਹੁੰਦਾ ਵੀ ਹਾਂਜੀ।
ਹਾਂਜੀ, ਸਾਨੂੰ ਬਹੁਤ ਖੁਸ਼ੀ ਹੋਈ।